ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਰੋਟੀ ਮਹੱਲਾ ਪੰਜਵਾ ਹਰ ਬਿਸਰਤ ਸਦਾ ਕੁਵਾਰੀ ਜਾਗੋ ਊਟ ਕੁਵਾਰੀ ਹਾਰ ਬਿਸਰਤ ਸਦਾ ਕੁਵਾਰੀ ਤਾਕੋ ਕੋ ਕਹਾਪ ਆਪਣਾ ਜਾਗੋ ਊਟ ਕੁਵਾਰੀ ਬੇ ਨਸ ਨਰਨਾ ਜੇ ਲੋ ਜੀਵਨ ਬਤਨ ਸਰਪ ਜੈ ਸੇ ਅਰ ਜਾਰੀ ਨਾਵ ਕੰਨ ਰਜ ਕੋ ਰਾਜ ਕੁਵਾ ਬ ਅੰਤ ਕਲ ਕੋ ਹਾਰੀ ਗੋਲਨ ਧਾਲ ਗੋਲ ਤੇ ਨਹੀਂ ਗਾਇ ਯਾ ਕਉ ਕਿਰਪਾ ਤਾਰੀ ਸੋ ਸੁਖੀਆ ਤਾਂ ਨੇ ਉਸ ਚੱਲਦਾ ਨਾਮ ਕ੍ਰਿਪ ਸੁਭਦਾਰੀ ਗੋਲਨਦਾਲ ਗੋਲ ਤੇ ਨਹੀਂ ਗਾਇ तारी सियान सजना नानक किस तल ਮੱਤੇ ਟੋਢੀ ਮਹੰਲਾ ਪੰਜਵਾ ਹਰ ਮਿਸਰਤ ਸਦਾ ਖੁਆਰੀ ਤਾਕ ਤੋਂ ਧੋਖਾ ਕਹਾ ਵਿਆਪੈ ਜਾ ਕੋ ਓਟ ਤੁਹਾਰੀ ਰਹਾ ਪਰਮ ਸਨਮਾਨ ਜੋ ਸਤਕਾਰ ਜੋ ਗੁਰੂ ਰੂਪ ਗੁਰੂ ਪਿਆਰੀ ਗੁਰਸਵਾਰੀ ਬਰੋ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਪੰਜਵੇਂ ਗੁਰੂ ਨਾਨਕ ਸ਼ਹੀਦਾਂ ਦੇ ਸਰਤਾਲ ਸ਼ਾਂਤੀ ਦੇ ਪੰਜ ਮਹਾਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਅਸਨਾ ਤੋਂ ਉਚਾਰਨ ਹੋਇਆ ਟੋਡੀ ਰਾਗ ਅੰਦਰ ਹੈ ਜੇ ਭਦਾਂਤਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਪਾਵਨ ਪਵਿੱਤਰ ਅੰਗ 711 ਉੱਪਰ ਸੁਭਾਏ ਮਾਰ ਹੈ ਸਤਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਘਰ ਆਇਆ ਗਾਵੇ ਸੁਣਿਆ ਸਫਲ ਹੋ ਜਾਏ ਉਹ ਲਾ ਚੁੱਕਾਂ ਦੀ ਖਿਮਾ ਕਰਨੀ ਬਿਲਾਓ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ